ਗਰਾਊਂਡ ਜ਼ੀਰੋ ਦੀ ਜੇਕਰ ਗੱਲ ਕਰਦੇ ਆ ਤਾਂ ਸਰਹੱਦ ਦੇ ਨੇੜੇ ਹੈ, ਜਿੱਥੇ ਕਿ ਤਾਰੋ ਪਾਰ ਜਿਹੜੀ ਹੈ ਉਹ ਕਿਸਾਨਾਂ ਦੀ ਜਿਹੜੀ ਹੈ ਪੈਲੀ ਹੈ, ਜਿੱਥੇ ਖੇਤੀ ਦੀ ਗੱਲ ਕਰਦੇ ਆ, ਖੇਤੀ ਜਿਹੜੀ ਹੈ ਉਹ ਕਿਸੇ ਦੇ ਦਸ ਕਿੱਲੇ ਨੇ, ਕਿਸੇ ਦੇ ਬਾਈ ਕਿੱਲੇ ਨੇ, ਕਿਸੇ ਦੇ ਦੋ ਨੇ, ਕਿਸੇ ਦੇ ਚਾਰ ਨੇ, ਕਿਉਂਕਿ ਆਰਥਿਕ ਹਾਲਾਤ ਜਿਹੜੇ ਨੇ ਉਹ ਕਿਵੇਂ ਦੇ ਲੋਕਾਂ ਦੇ ਹੁੰਦੇ ਜਾਂਦੇ ਨੇ। ਜੇਕਰ ਹੁਣ ਜਿਹੜਾ ਸਮਾਂ ਹੈ ਉਹ ਫਸਲ ਦਾ ਹੈ, ਝੋਨੇ ਦਾ, ਜੇਕਰ ਝੋਨਾ ਜਿਹੜਾ ਉਹ ਲੱਗੂਗਾ ਨਾ ਤਾਂ ਲੋਕ ਜਿਹੜੇ ਨੇ ਕਾਰੋਬਾਰ ਕਿਵੇਂ ਚਲਾਉਣਗੇ, ਆਪਣੇ ਘਰ ਦਾ ਜਿਹੜਾ ਗੁਜ਼ਾਰਾ ਕਿਵੇਂ ਕਰਨਗੇ। ਸਰਹੱਦ ਦੇ ਨਾਲ ਬਿਲਕੁਲ ਜੁੜੇ ਪਿੰਡ ਦੇ ਜ਼ਿਮੀਂਦਾਰ ਦੇ ਨਾਲ ਗੱਲ ਕਰਦੇ ਹਾਂ ਕਿ ਜਿਹੜੀ ਤਾਰਾਂ ਪਾਰ ਜਿਹੜੀ ਪੈਲੀ ਤੁਹਾਡੀ ਕਿੰਨੀ ਹੈ?
ਮੇਰੇ ਤੋਂ ਦਾਖਲ ਦਾ
ਦਸ ਕਿੱਲਿਆਂ ਦੇ ਵਿੱਚ ਜਿਹੜਾ ਝੋਨੇ ਦਾ ਹੁਣ ਜਿਹੜਾ ਸਮਾਂ ਹੋਇਆ ਪਿਆ ਵਾ, ਤਾਂ ਜਿਹੜਾ ਕੱਦੂ ਵੀ ਕਰਨੇ ਨੇ, ਤਾਂ ਜਿਹੜਾ ਸਮਾਂ ਜਿਹੜਾ ਲੱਗਦਾ ਜਾਂਦਾ ਹੈ।
ਤੇ ਸਮਾਂ ਇਹ ਆ ਵੀ ਤਾਰੋਂ ਪਾਰ ਪੈਲੀ ਹੈਗੀ ਆ, ਇਹ ਵਿੱਚ ਇਹ ਆ ਨਾ ਜੇ ਤੇ ਉਹਨਾਂ ਹੁਣ ਗੇਟ ਬੰਦ ਕੀਤੇ ਨੇ, ਜੇ ਇਸ ਤਰ੍ਹਾਂ ਦਾ ਮਾਹੌਲ ਰਵੇ ਫਿਰ ਉਹਨਾਂ ਲੰਘਣ ਨਹੀਂ ਦੇਣਾ, ਝੋਨਾ ਲੱਗਣਾ ਹੀ ਨਹੀਂ ਆ।
ਕੀ ਕੀ ਲੱਗਦਾ ਹੈ ਕਿ ਜੇਕਰ ਇਸੇ ਤਰ੍ਹਾਂ ਦੇ ਹਾਲਾਤ ਰਹੇ ਤਾਂ ਕਿੰਨਾ ਜਿਹੜਾ ਸਮਾਂ ਹੋਰ ਜਿਹੜਾ ਰੁਕਣਾ ਪਏਗਾ ਤੇ ਜਿਹੜੇ ਝੋਨੇ ਦਾ ਜਿਹੜਾ ਸਮਾਂ ਲੰਘਦਾ ਜਾਂਦਾ ਹੈ?
ਨਾ ਨਾ ਚੋਂ ਪਨੀਰੀ ਪਨਾਰੀ ਪਿੱਛੇ ਬੀਜਦੀ ਉਤਨਾ, ਪਨੀਰੀ ਬੀਜਦੀ ਆ, ਪਨੀਰੀ ਪਿੱਛੇ ਬੀਜੀ ਆ, ਅਗਲੇ ਬੰਨੇ ਨਹੀਂ ਬੀਜਣ ਦਿੰਦੇ ਪਨੀਰੀ ਪਨਾਰੀ, ਪਨੀਰੀ ਪਿੱਛੇ ਬੀਜਣੀ, ਪਿੱਛੋਂ ਪੁੱਟ ਕੇ ਖੜੀ ਦੀ ਆ। ਤੇ ਇਹ ਆ ਵੀ ਜਿਹੜੇ ਨਾ ਹਾਲਾਤ ਸਹੀ ਹੋਏ ਤੇ ਫਿਰ ਉਹਨਾਂ ਗੇਟ ਨਹੀਂ ਖੁੱਲਣੇ, ਬੰਦ ਰਹਿਣਗੇ। ਤੇ ਹੁਣ ਇੱਧਰ ਨੌਸ਼ਹਿਰੇ ਢਾਲੇ ਦਾ ਦੱਸਣ ਦੇ ਨੇ ਵੀ ਇੱਧਰ ਦਸ ਬਾਰਾਂ ਕਿੱਲੇ ਦੀ ਕਣਕ ਇਹਦੀ ਵੱਢਣ ਵਾਲੀ ਆ, ਉਹ ਵੱਢੀ ਨਹੀਂ ਗਈ।
ਕੀ ਕੀ ਲੱਗਦਾ ਹੈ ਕਿ ਫਿਰ ਆਰਥਿਕ ਹਾਲਾਤ ਜਿਹੜੇ ਕਿਵੇਂ ਦੇ ਹੋ ਜਾਣਗੇ?
ਉਹ ਗਾੜੀਆਂ ਰੱਬ ਜਾਣੇ, ਵੇਖੋ ਹੁਣ ਕੀ ਕਰਦੇ ਕੀ ਨਹੀਂ ਕਰਦੇ, ਗੌਰਮੈਂਟ ਦੇ ਕੰਮ ਇਹਦੇ।
ਘਰ ਦੇ ਵਿੱਚ ਕਿੰਨੇ ਜਣੇ ਨੇ ਹੋਰ ਜਿਹੜੇ ਕਮਾਉਣ ਵਾਲੇ ਨੇ ਜਾਂ ਹੋਰ ਜਿਹੜੇ ਸਾਰੇ ਖੇਤੀਬਾੜੀ ਤੇ ਨਿਰਭਰ ਨੇ?
ਨਹੀਂ, ਮੁੰਡਾ ਮੇਰਾ ਛੋਟਾ, ਮੈਂ ਹੀ ਆ ਖੇਤੀ ਕਰਨ।
ਕਈ ਵਾਰੀ ਹੁੰਦਾ ਨਾ ਬੰਦਾ ਘਰ ਦੇ ਵਿੱਚ ਹੋਰ ਵੀ ਕੋਈ ਕੰਮ ਕਰਦਾ, ਚਲੋ ਇੱਕ ਕੰਮ ਨਹੀਂ ਤਾਂ ਦੂਸਰਾ ਕੰਮ ਸਹੀ।
ਕੰਮ ਜੋ ਡੰਗਰ ਰੱਖੇ ਨੇ ਬਸ, ਇਹੋ ਵਾਹੀ ਦਾ ਤੇ ਜਾਂ ਡੰਗਰਾਂ ਦਾ।
ਦਸ ਕਿੱਲੇ ਮੂੰਹ ਦੇ ਨਾਲ ਕਹਿਣਾ ਛੋਟੀ ਗੱਲ ਨਹੀਂ ਹੁੰਦੀ। ਜੇਕਰ ਉਹ ਦਸਾਂ ਕਿੱਲਿਆਂ ਦੀ ਜਿਹੜੀ ਕਮਾਈ ਆ ਉਹ ਵੇਖੀ ਜਾਵੇ ਕਿ ਲੱਖਾਂ ਦੇ ਵਿੱਚ ਹੁੰਦੀ ਹੈ, ਤੇ ਘਰ ਦੇ ਬੜੇ ਵੱਡੇ ਖਰਚੇ ਹੁੰਦੇ ਨੇ, ਹੋਰ ਵੀ ਜਿਹੜੇ ਮਾਲ ਡੰਗਰ ਰੱਖਿਆ ਤੇ ਖਰਚੇ ਜਿਹੜੇ ਫਿਰ ਉਹ ਹੌਲੀ ਹੌਲੀ ਘਟਦੇ ਜਾਣਗੇ,
ਘੱਟ ਹੀ ਜਾਣੇ ਨੇ। ਹੁਣ ਤੂੜੀ ਆ, ਮੈਂ ਕਿਸੇ ਨੂੰ ਆਖਿਆ ਮੇਰੀ ਤੂੜੀ ਬਣਾ ਦੇ, ਤੇ ਉਹਨੇ ਆਪਣੀ ਤੂੜੀ ਬਣਾਤੀ, ਮੈਂ ਤੇਰੀ ਪਾਰੋਂ ਬਣਾ ਲਿਆ, ਉਹਨੇ ਨਹੀਂ, ਉਹ ਗੇਟ ਬੰਦ ਹੋ ਗਿਆ, ਉਹਨੇ ਬਣਾਈ ਨਹੀਂ, ਉਹ ਰਹਿ ਗਈ ਮੇਰੀ ਵੀ ਤਾਰੋਂ ਪਾਰ ਬਣਨ ਵਾਲੀ।
ਕੀ ਰੱਬ ਅਗਾੜੀ ਕੀ ਅਰਦਾਸ ਕਰਦੇ ਹੋ ਕਿ ਜਿਹੜੇ ਹਾਲਾਤ ਸੌਖੇ ਹੋਣ ਤਾਂ ਸਾਡਾ ਵੀ ਜਿਹੜਾ ਕਾਰੋਬਾਰ ਚੱਲੇ?
ਸੌ ਸੌਖੇ ਰਹਿਣ, ਸੌਖੇ ਰਹਿਣ ਤੇ ਚੰਗਾ ਨਹੀਂ ਤੇ ਕੰਮ ਬੜਾ ਔਖਾ ਹੈ।
ਤਾਰੋਂ ਪਾਰ ਜਿਹੜੇ ਲੋਕ ਨੇ, ਜਿਵੇਂ ਕਿ ਕਹਿ ਸਕਦੇ ਹਾਂ ਕਿ ਜਿਹੜਾ ਪਾਕਿਸਤਾਨ ਹੈ ਉਸ ਦਾ ਪਿੰਡ ਜਿਹੜਾ ਸਾਹਮਣੇ ਬਿਲਕੁਲ ਜਿਹੜਾ ਦਿਖ ਰਿਹਾ, ਕਿਹੜਾ ਪਿੰਡ ਹੈ?
ਪੰਜ ਚੱਕ।
ਇਹਨਾਂ ਦੇ ਲੋਕਾਂ ਨੇ ਜਿਹੜੀ ਖੇਤੀਬਾੜੀ ਆਪਣੀ ਸੰਭਾਲ ਲਈ ਸੀ
ਨਾ ਉਹਨਾਂ ਦੀ ਕਣਕ ਪਈ ਕੋਈ, ਜਿਹੜੀ ਕੰਪੈਨ ਵੱਢਣੀ ਆ ਵੱਢ ਕੇ ਲੈ ਗਏ ਨੇ, ਜਿਹਨਾਂ ਨੇ ਤੂੜੀ ਬਣਾਉਣੀ ਸਾਡਾ ਮੇਲਾ ਕੱਢਣੀ ਆ, ਉਹ ਭਰੀਆਂ ਵੱਜੀਆਂ ਪਈਆਂ ਨੇ, ਉਹਨਾਂ ਦੀ ਕਣਕ ਉਤਰਾ ਖਲੋਤੀ ਹੈ।
ਕੀ ਕੀ ਲੱਗਦਾ ਕਿ ਹੁਣ ਹਾਲਾਤ ਜਿਹੜੇ ਨੇ ਕੁਝ ਸੁਧਰਨ ਦਾ ਅ, ਜਿਹੜਾ ਕੁਝ ਕੋਈ ਸਮਝੌਤੇ ਦੇ ਜਿਹੜੇ ਅ, ਹੋ ਰਹੇ ਨੇ, ਅੱਗੇ ਵੱਲ ਵੱਧ ਰਹੇ ਨੇ ਕਿ ਜਿਹੜਾ ਸਮਝੌਤਾ ਹੋਊਗਾ?
ਹੋ ਹੋ ਜਾਣਾ ਚਾਹੀਦਾ। ਇਹ ਵੀ ਨਾ ਇਹ ਕੰਮ ਔਖਾ ਉਹ ਤਰ੍ਹਾਂ ਹੋ ਉਹਦਾ ਜਿੱਦਣ ਦਾ ਵੀ ਸਾਡੇ ਪਿੰਡੋਂ ਸਾਰੇ ਚੱਲ ਜਾਂਦੇ ਸੀ, ਜਿੱਦਣ ਦਾ ਸਮਝੌਤੇ ਦੀ ਗੱਲ ਸੁਣੀ ਉਦੋਂ ਦੇ ਲੋਕੀ ਰਹਿੰਦੇ ਰਾਤ ਨੂੰ ਇੱਥੇ ਹੀ।
ਅੱਛਾ, ਪਹਿਲਾਂ ਲੋਕ ਰਾਤ ਚੱਲ ਜਾਂਦੇ ਸੀ?
ਪਹਿਲਾਂ ਚੱਲ ਜਾਂਦੇ, ਅਸੀਂ ਇੱਥੇ ਹੀ ਰਹੇ ਹਾਂ, ਅਸੀਂ ਨਹੀਂ ਗਏ। ਡੰਗਰ ਡੁੰਗਰ ਕਿਤੇ ਛੱਡ ਕੇ ਕਿੱਥੇ ਜਾਵਾਂਗੇ ਹੁਣ ਡੰਗਰ?
ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਗਰਾਊਂਡ ਜ਼ੀਰੋ ਤੇ ਹਾਂ, ਜਿੱਥੇ ਕਿ ਪਿੱਛੇ ਸਰਹੱਦ ਹੈ ਸਾਡੇ, ਤਾਂ ਸਰਹੱਦੀ ਇਲਾਕਾ ਹੈ। ਜੇਕਰ ਇਹ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ ਵੀ, ਸਰਹੱਦ ਦੇ ਲੋਕਾਂ ਦੇ ਨਾਲ, ਕਿ ਲੋਕਾਂ ਦਾ ਇਹ ਕਹਿਣਾ ਹੈ ਕਿ ਬਿਲਕੁਲ ਜਿਹੜੀ ਹੈ ਤੁਸੀਂ ਤਾਰ ਹੈ ਜਿਹੜੀ ਉਹ ਦੇਖੋ ਤਾਂ ਦੂਸਰੀ ਸਾਈਡ ਜਿਹੜਾ ਹੈ ਪਾਕਿਸਤਾਨ ਦਾ ਪਿੰਡ ਹੈ, ਤਾਂ ਉੱਥੇ ਬਿਲਕੁਲ ਲੋਕਾਂ ਦੀ ਵੀ ਜਿਹੜੀ ਖੇਤੀਬਾੜੀ ਐਵੇਂ ਪਈ ਹੈ ਤੇ ਸਾਡੇ ਪਿੱਛੇ ਜਿਹੜੇ ਦਸ, ਪੰਦਰਾਂ, ਵੀਹ ਕਿੱਲੇ ਵੀ ਜਿਹੜੇ ਸਾਡੀ ਇੰਡੀਆ ਦੀ ਜਿਹੜੀ ਹੈ ਉਹ ਖੇਤੀ ਹੈ। ਕੈਮਰਾ ਪਰਸਨ ਨੂੰ ਕਹੂੰਗਾ ਕਿ ਜੋ ਕਿ ਖੇਤੀ ਦੇ ਵਿੱਚ ਕੰਮ ਕਰਦੇ ਲੋਕ ਨੇ ਉਹ ਦਿਖਾਏ ਜਾਣ, ਉਹ ਭਾਰਤ ਦੀ ਸੀਮਾ ਦੇ ਵਿੱਚ ਰਹਿ ਕੇ ਜਿਹੜੇ ਕੰਮ ਕਰ ਰਹੇ ਨੇ। ਤਾਂ ਖੇਤੀ ਜਿਹੜੀ ਹੈ ਲੋਕਾਂ ਦੀ ਜਿਹੜੀ ਹੈ ਪਾਕਿਸਤਾਨ ਦੀ ਹੱਦ ਦੇ ਨਾਲ ਹੈ, ਤਾਰਾਂ ਤੋਂ ਪਾਰ ਹੈ। ਆਰਥਿਕ ਹਾਲਾਤ ਹੁਣ ਕਿਵੇਂ ਦੇ ਹੋਣਗੇ ਇਹ ਹੁਣ ਸਮਝੌਤੇ ਤੋਂ ਬਾਅਦ ਜਾਣਦਾ ਹੈ। ਲੋਕਾਂ ਨੇ ਕਿਹਾ ਕਿ ਰੱਬ ਜਾਣਦਾ ਹੈ। ਜਲਦੀ ਆਸ ਹੈ ਕਿ ਜਿਹੜਾ ਸਮਝੌਤਾ ਵੀ ਹੋਊਗਾ ਤੇ ਲੋਕਾਂ ਦੇ ਜਿਹੜੇ ਕਾਰੋਬਾਰ ਵੀ ਚੱਲਣਗੇ, ਤਾਂ ਆਰਥਿਕ ਹਾਲਾਤ ਜਿਹੜੀ ਲੋਕਾਂ ਦੀ ਜਿਹੜੀ ਹੈ ਉਹ ਵੀ ਸਹੀ ਹੋਊਗੀ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।